ਕਾਂਗਰਸ ਲੋਕ ਸਭਾ ਚੋਣਾਂ ਲੈ ਕੇ ਮੀਟਿੰਗਾਂ ਕਰ ਰਹੀ ਹੈ। ਅੱਜ ਵੀ ਲੁਧਿਆਣੇ ਦੇ ਵਿੱਚ ਮੀਟਿੰਗ ਕੀਤੀ ਗਈ ਸੀ, ਜਿੱਥੇ ਵਰਕਰ ਫਿਰ ਆਪਸ ਦੇ ਵਿੱਚ ਭਿੜਦੇ ਵਿਖਾਈ ਦਿੱਤੇ। ਪਤਾ ਨਹੀਂ ਕੀ ਕਾਰਨ ਹੈ ਜੋ ਉਹਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ। ਵਰਕਰਾਂ ਦਾ ਇਲਜ਼ਾਮ ਹੈ ਸਾਡੀ ਸੁਣੀ ਨਹੀਂ ਜਾਂਦੀ ਜੀ ਤੇ ਹੋਰ ਬੰਦੇ ਸਾਡੇ ਉੱਪਰ ਥੋਪੇ ਜਾਂਦੇ ਨੇ ਜੀ।
ਮੈਨੂੰ ਅੰਦਰ ਨਹੀਂ ਜਾਣ ਦਿੱਤਾ ਜੀ, ਮੈਨੂੰ ਉਹਨਾਂ ਨੇ ਬਾਹਰ ਭੇਜਤਾ। ਮੈਨੂੰ Raja Warring ਜੀ ਨੇ ਇਹ ਕਿਹਾ ਵੇ, ਪ੍ਰਧਾਨ ਜੀ ਨੇ ਮੈਨੂੰ ਕਹਿੰਦੇ ਤੂੰ ਕਿਸੇ ਦੀ ਸ਼ਾਨ ਖਿਲਾਫ ਨਹੀਂ ਬੋਲਣਾ, ਨਹੀਂ ਤਾਂ ਫਿਰ ਤੂੰ ਦੇਖ ਲਈ। ਮੈਨੂੰ ਇਹ ਧਮਕੀ ਦਿੰਦੇ ਨੇ, ਕੀ ਦੇ ਦੂਗੇ ਮੈਨੂੰ? ਮੈਂ ਕਾਂਗਰਸ ਦਾ ਸਿਪਾਹੀ ਆ, ਇਹ ਸਿਪਾਹੀ ਨੂੰ ਧਮਕੀ ਦਿੰਦੇ ਨੇ ਇਹ।
ਕੋਈ ਕਹਿੰਦਾ ਰਵਨੀਤ ਬਿੱਟੂ ਸਿਰਫ ਤੇ ਸਿਰਫ ਆਪਣੇ ਆਪਣਿਆਂ ਨੂੰ ਬੁਲਾਉਂਦੇ ਨੇ, ਦੂਜੇ ਨੂੰ ਬੋਲਦੇ ਹੀ ਨਹੀਂ ਉੱਥੇ। ਸੋ ਭਾਵੇਂ ਪਾਰਟੀਆਂ ਸਾਰੀਆਂ 'ਚ ਇੱਕੋ ਜਿਹਾ, ਪਰ ਇਹ ਕਾਂਗਰਸ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਾਟੋ ਕਲੇਸ਼ ਉੱਪਰ ਤੋਂ ਲੈ ਕੇ ਥੱਲੇ ਤੱਕ, ਥੱਲੇ ਤਾਂ ਜਾਣਾ ਹੀ ਹੈ, ਜਿਹੀ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ।
ਕੱਲ੍ਹ ਇਕੱਠ ਨੂੰ ਲੈ ਕੇ ਸੰਗਰੂਰ ਦੇ ਵਿੱਚ ਉੱਥੇ ਹੀ Bhaana Sidhu ਦੇ ਹੱਕ ਦੇ ਵਿੱਚ ਉਹਦੀ ਰਿਹਾਈ ਲਈ ਇੱਕ ਫਰਵਰੀ ਨੂੰ ਜਿਹੜਾ ਕਹਿੰਦੇ ਧੂਰੀ ਫਾਟਕ ਆ, ਉੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਸਰਦਾਰ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਅਮਨਦੀਪ ਸਿੰਘ ਅਮਨਾ ਕੋਟਦੁੰਨਾ, ਪਰਮਿੰਦਰ ਸਿੰਘ ਝੋਟਾ ਮਾਨਸਾ ਵਾਲੇ, ਗੋਬਿੰਦ ਸਿੰਘ ਸੰਧੂ, ਉਹ ਕਹਿੰਦੇ ਨੌਜਵਾਨਾਂ ਨੂੰ ਜੇਲ੍ਹ ਤੋਂ ਭਾ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ ਧੂਰੀ ਵਿਖੇ ਦੋਲਾ ਫਾਟਕ ਹੈ, ਉੱਥੇ ਕੋਈ ਰੋਸ ਧਰਨਾ ਸ਼ੁਰੂ ਕਰਾਂਗੇ।
ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਲੈ ਕੇ ਜਿੱਥੇ ਬੀਜੇਪੀ ਦਾ ਮੇਅਰ ਬਣ ਗਿਆ ਤੇ ਦੂਜੇ ਪਾਸੇ ਜੋ ਆਮ ਆਦਮੀ ਪਾਰਟੀ ਹੈ, ਕਾਂਗਰਸ, ਉਹਨਾਂ ਵੱਲੋਂ ਕੋਈ ਸਵਾਲ ਖੜੇ ਕੀਤੇ ਜਾ ਰਹੇ ਨੇ। ਬੀਜੇਪੀ ਦੇ ਉੱਤੇ ਕਿਹਾ ਜਾ ਰਿਹਾ ਵੀ ਲੋਕਤੰਤਰ ਦਾ ਇਹਨਾਂ ਨੇ ਘਾਣ ਕੀਤਾ ਹੈ।
ਪਹਿਲਾਂ ਤਾਂ ਇਹ ਸ਼੍ਰੀਮਾਨ ਜੀ ਬਿਮਾਰ ਹੋ ਗਏ ਇੱਕੀ ਤਰੀਕ ਨੂੰ ਕਿ ਅਠਾਰਾਂ ਸੀ, ਬੰਦੇ ਹਾਈ ਕੋਰਟ ਚਲੇ ਗਏ, ਕਹਿੰਦੇ ਛੇ ਫਰਵਰੀ ਨੂੰ ਕਰਾਵਾਂਗੇ। ਛੱਬੀ ਜਨਵਰੀ ਦਾ ਬਹਾਨਾ ਲਾ ਲਿਆ ਤੇ ਹਾਈ ਕੋਰਟ ਕਹਿੰਦੀ ਪਹਿਲਾਂ ਕਰਾਓ। ਪੱਚੀ ਜਨਵਰੀ ਨੂੰ ਹਾਈ ਕੋਰਟ ਨੇ ਆਦੇਸ਼ ਦਿੱਤਾ ਕਿ ਤੀਹ ਜਨਵਰੀ ਨੂੰ ਕਰਾਇਓ। ਭਾਰਤੀ ਜਨਤਾ ਪਾਰਟੀ ਦੇ ਕੁਝ ਆਗੂ ਪਹਿਲੇ ਹੀ ਕਹਿੰਦੇ ਸੀ ਕਿ ਜਿਹੜਾ ਮਰਜ਼ੀ ਹੋ ਜੇ, ਮੇਅਰ ਤਾਂ ਸਾਡਾ ਬਣਨਾ।
ਸਤਨਾਮ ਸਿੰਘ ਸੰਧੂ ਨੂੰ ਰਾਜ ਸਭਾ ਦਾ ਮੈਂਬਰ ਚੁਣੇ ਜਾਣ ਤੇ ਖੁਸ਼ੀ ਦੀ ਲਹਿਰ ਹੈ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਹਨਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਹੈ। ਕਹਿੰਦੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ।
ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਗਈ ਹੈ।
ਜਿਹੜਾ ਵਿਦੇਸ਼ ਮੰਤਰੀ ਸੀ ਮਹਿਮੂਦ ਕੁਰੈਸ਼ੀ, ਸ਼ਾਹ ਮਹਿਮੂਦ ਕੁਰੈਸ਼ੀ ਤੇ ਇਹ ਇਮਰਾਨ ਖਾਨ ਸਾਹਿਬ ਨੂੰ, ਇਹਨਾਂ ਦੋਨਾਂ ਨੂੰ ਦਸ ਦਸ ਸਾਲ ਦੀ ਸਜ਼ਾ ਰਾਵਲਪਿੰਡੀ ਦੀ ਅਦਿਆਲਾ ਜੇਲ੍ਹ 'ਚ ਚੱਲ ਰਹੇ ਕੇਸ ਦੀ ਸੁਣਵਾਈ ਵਿਸ਼ੇਸ਼ ਅਦਾਲਤ ਦੇ ਜੱਜ ਅਬਦੁਲ ਹਸਨਤ ਜੁਲਕਾ ਜੈਨ ਨੇ ਸੁਣਾਈ ਹੈ।
ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਕੇਸਾਂ ਦੇ ਵਿੱਚ ਜਿਹੜੇ ਮੁਕੱਦਮੇਦਾਰਾਂ ਨੇ ਜਾਤ ਤੇ ਧਰਮ ਦਾ ਰਿਵਾਜ ਜਿਹੜਾ ਜਨਤਕ ਕਰਨਾ ਬੰਦ ਕਰੋ ਜੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਲਗਾਤਾਰ ਜਿਵੇਂ ਕਾਂਗਰਸ ਲੋਕ ਸਭਾ ਚੋਣਾਂ ਲੈ ਕੇ ਮੀਟਿੰਗਾਂ ਕਰ ਰਹੀ ਹੈ, ਅੱਜ ਵੀ ਲੁਧਿਆਣੇ ਦੇ ਵਿੱਚ ਮੀਟਿੰਗ ਕੀਤੀ ਗਈ ਸੀ ਜਿੱਥੇ ਵਰਕਰ ਫਿਰ ਆਪਸ ਦੇ ਵਿੱਚ ਭਿੜਦੇ ਵਿਖਾਈ ਦਿੱਤੇ। ਪਤਾ ਨਹੀਂ ਕੀ ਕਾਰਨ ਹੈ ਜੋ ਉਹਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ। ਵਰਕਰਾਂ ਦਾ ਇਲਜ਼ਾਮ ਹੈ ਸਾਡੀ ਸੁਣੀ ਨਹੀਂ ਜਾਂਦੀ ਜੀ ਤੇ ਹੋਰ ਬੰਦੇ ਸਾਡੇ ਉੱਪਰ ਥੋਪੇ ਜਾਂਦੇ ਨੇ ਜੀ।
ਦੇਖੋ, ਇਹ ਕੋਈ ਪਹਿਲਾ ਵਾਕਿਆ ਨਹੀਂ ਹੈਗਾ ਔਰ ਸੁੱਖ ਨਾਲ ਪਟਿਆਲਾ ਤੇ ਸੰਗਰੂਰ ਨੂੰ ਛੱਡ ਕੇ ਬਾਕੀ ਸਾਰੇ ਥਾਵਾਂ ਤੇ ਇਹ ਵਰਕਰ ਇੱਕ ਦੂਜੇ ਨਾਲ ਭਿੜਦੇ ਨਜ਼ਰ ਆਏ ਨੇ। ਓਬਜ਼ਰਵ ਤਾਂ ਇਹ ਕਰਨ ਕੋਈ ਵੀ ਬੰਦਾ ਆਉਂਦਾ ਹੈ ਕਿ ਅਸਲ ਸਥਿਤੀ ਕੀ ਹੈ। ਅਸੀਂ ਆਮ ਤੌਰ ਤੇ ਦੇਖਿਆ ਹਰ ਬੰਦਾ ਆਪੋ ਆਪਣੇ ਸਮਰਥਕ ਲੈ ਕੇ ਜਾਂਦਾ ਹੈ, ਉਹਨਾਂ ਲੋਕਾਂ ਨੂੰ ਦੂਰ ਰੱਖਿਆ ਜਾਂਦਾ ਹੈ ਜਿਹੜੇ ਕੁਝ ਵਿਰੋਧ ਚ ਨਾ ਬੋਲਦੇ ਨੇ। ਮੈਂ ਤੀਹ ਸਾਲ ਤੋਂ ਦੇਖਦਾ ਆ ਰਿਹਾ ਇਹਨਾਂ ਕਾਂਗਰਸੀਆਂ ਦਾ ਇਸੇ ਤਰ੍ਹਾਂ ਗਾਹ ਪੈਂਦਾ ਹੀ ਪੈਂਦਾ, ਕਿਉਂਕਿ ਆਮ ਤੌਰ ਤੇ ਜਿਹੜੇ ਦਰਸ਼ਕ ਲਾਏ ਜਾਂਦੇ ਨੇ ਉਹ ਦੂਜੇ ਰਾਜਾਂ ਦੇ ਹੁੰਦੇ ਆ। ਇਹੋ ਕੁਛ ਇਹਨਾਂ ਦਾ ਬਲਾਚੌਰ ਚ ਹੋਇਆ, ਅਨੰਦਪੁਰ ਸਾਹਿਬ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ, ਤੇ ਅੱਜ ਲੁਧਿਆਣਾ ਸੀ, ਰਹਿ ਗਿਆ ਇਹਨਾਂ ਦਾ ਬਠਿੰਡਾ, ਫਰੀਦਕੋਟ ਤੇ ਮਾਨਸਾ। ਜਿਹਾ ਜਿਹਾ ਕੁਝ ਲਾਹੌਰ ਹੋਇਆ ਜਾਂ ਕੁਝ ਪਿਸ਼ੌਰ, ਉੱਥੇ ਵੀ ਤਾਂ ਇਸ ਤਰ੍ਹਾਂ ਦੇ ਅਨਸਰ ਬੈਠੇ ਆ। ਮੇਰਾ ਖਿਆਲ ਇਹਨਾਂ ਨੂੰ ਇੱਕ ਇੱਕ ਲੋਕ ਸਭਾ ਦੇ ਹਲਕੇ ਦੇ ਵਿੱਚ ਪੂਰਾ ਪੂਰਾ ਦਿਨ ਲਾਉਣਾ ਚਾਹੀਦਾ। ਕੱਲੇ ਕੱਲੇ ਨੂੰ ਸੁਣੋ ਤਾਂ ਜਾ ਕੇ ਅਸਲ ਸਥਿਤੀ ਤੇ ਬੰਦਾ ਪਹੁੰਚਦਾ ਹੈ। ਜਿਹੜਾ ਬੰਦਾ ਇਹ ਦੋਸ਼ ਲਾ ਰਿਹਾ ਹੈ ਸਨੀ ਪਹੂਜਾ, ਉਹ ਕਹਿੰਦਾ ਕਪਿਲ ਮਹਿਤੇ ਨੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢਤਾ। ਕੋਈ ਕਹਿੰਦਾ ਰਵਨੀਤ ਬਿੱਟੂ ਸਿਰਫ ਤੇ ਸਿਰਫ ਆਪਣੇ ਆਪਣਿਆਂ ਨੂੰ ਬੁਲਾਉਂਦੇ ਨੇ, ਦੂਜੇ ਨੂੰ ਬੋਲਦੇ ਹੀ ਨਹੀਂ ਉੱਥੇ। ਸੋ ਭਾਵੇਂ ਪਾਰਟੀਆਂ ਸਾਰੀਆਂ 'ਚ ਇੱਕੋ ਜਿਹਾ, ਪਰ ਇਹ ਕਾਂਗਰਸ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਕਾਟੋ ਕਲੇਸ਼ ਉੱਪਰ ਤੋਂ ਲੈ ਕੇ ਥੱਲੇ ਤੱਕ, ਥੱਲੇ ਤਾਂ ਜਾਣਾ ਹੀ ਹੈ, ਜਿਹੀ ਜੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ, ਤੇ ਕਾਂਗਰਸੀ ਉੱਤੇ ਕਿਹੜਾ ਘੱਟ ਹੈ ਇਹ। ਅਜੇ ਉੱਪਰਲਾ ਇਹਨਾਂ ਦਾ ਮਤਭੇਦ ਜਿਹੜੇ ਨੇ ਉਹ ਨਹੀਂ ਮਿਟੇ। ਨਵਜੋਤ ਸਿੰਘ ਸਿੱਧੂ ਕਿਤੇ ਜਾਂਦਾ ਹੀ ਨਹੀਂ, ਇੱਕ ਥਾਂ ਤੇ ਕਹਿ ਗਿਆ ਮੈਂ ਰੈਲੀਆਂ ਪਹਿਲਾਂ ਰੱਖੀਆਂ ਵੀਆਂ ਸੀ।
ਤੁਸੀਂ ਰੱਖੀਆਂ ਨੇ, ਜੀ ਸਦਕੇ ਰੱਖੋ। ਜਿੱਤੇਗਾ ਪੰਜਾਬ, ਜਿੱਤੇਗੀ ਕਾਂਗਰਸ। ਬੈਨਰ ਦੇਣ ਦੇ ਨਾਲ ਨਹੀਂ ਗੱਲ ਬਣਦੀ। ਉਹ ਕਹਿੰਦੇ ਦੇਖੋ ਮੈਂ ਦਸ ਦਸ ਹਜ਼ਾਰ ਦਾ ਇਕੱਠ ਕਰ ਲੈਣਾ। ਆ ਕੱਲ ਦੁੰਨੇ ਦੇ ਕੋਰਟ ਵਿੱਚ ਆਪ ਮੁਹਾਰੇ ਜਨਤਾ ਆਈ, ਉਹ ਕਿਸੇ ਨੇ ਨਹੀਂ ਬੁਲਾਈ ਸੀ, ਤੇ ਲੋਕਾਂ ਦਾ ਸਰਕਾਰ ਦੇ ਪ੍ਰਤੀ ਗੁੱਸਾ। ਔਰ ਸੰਗਰੂਰ ਜ਼ਿਲ੍ਹਾ ਉਹ ਹੈ ਜਿੰਨਾ ਚਿਰ Bhagwant Mann ਸਰਕਾਰ ਦੇ ਖਿਲਾਫ ਪ੍ਰਚਾਰ ਕਰਦੇ ਸੀ, ਸਰਕਾਰ ਦੇ ਖਿਲਾਫ ਬੋਲਦੇ ਸੀ, ਲੋਕ ਹੱਥਾਂ ਤੇ ਚੱਕਦੇ ਸੀ। ਦੋ ਵਾਰ ਲੋਕ ਸਭਾ ਤੇ ਇੱਕ ਵਾਰ ਧੂਰੀ ਦੀ ਵਿਧਾਨ ਸਭਾ ਇਹ ਨਵਜੋਤ Bhagwant Mann ਨੇ ਇਸ ਕਰਕੇ ਜਿੱਤੀ, ਐਂਟੀ ਐਸਟੈਬਲਿਸ਼ਮੈਂਟ ਸਰਕਾਰ ਦੇ ਵਿਰੁੱਧ ਬੋਲ ਕੇ। ਤੇ ਜਦੋਂ ਆਪਦੇ ਗੱਲ 'ਚ ਪੈ ਜੇ ਫਿਰ ਤੁਸੀਂ ਵਿਰੋਧੀ ਗੱਲ ਸੁਣਨੀ ਹੀ ਨਹੀਂ। ਤੁਹਾਡੇ ਕੰਨਾਂ 'ਚ ਕੌੜਾ ਤੇਲ ਪੈ ਗਿਆ, ਕੰਧ ਤੇ ਲਿਖਿਆ ਦੇਖੋ। ਜੇ ਲੋਕਾਂ ਦੀਆਂ ਗੱਲਾਂ ਨਹੀਂ ਸੁਣੋਗੇ ਤਾਂ ਲੋਕਾਂ ਨੇ ਤਿੰਨ ਮਹੀਨਿਆਂ ਬਾਅਦ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਤਾਤਾ ਸੀ, ਜਿੱਥੋਂ ਮਾਨ ਸਾਹਿਬ ਲੱਖ ਲੱਖ ਤੇ ਜਿੱਤਦੇ ਐ। ਤੇ ਅਕਾਲੀ ਦਲ ਨੇ ਇੱਕ ਪੱਤਾ ਭਾਵੁਕਤਾ ਵਾਲਾ ਖੇਡਿਆ ਸੀ ਰਾਜੋਆਣੇ ਦਾ, ਉਹਨਾਂ ਦੀ ਭੈਣ ਬੀਬੀ ਕਮਲਦੀਪ ਕੌਰ ਨੂੰ ਟਿਕਟ ਦਿੱਤੀ। ਮੈਂ ਸਮਝਦਾ ਕਿ ਉਹਨਾਂ ਨੂੰ ਚੋਣ ਲੜਨੀ ਹੀ ਨਹੀਂ ਚਾਹੀਦੀ ਸੀ ਤੇ ਪੰਜਵੇਂ ਨੰਬਰ ਤੇ ਆਏ। ਸਰਕਾਰ ਗੱਲ ਚੱਲਦੀ ਸੀ ਕਾਂਗਰਸ ਤੋਂ ਕਿ ਲੁਧਿਆਣੇ ਦੇ ਵਿੱਚ ਉਹਨਾਂ ਦਾ ਰੌਲਾ ਪਿਆ। ਇਹਨਾਂ ਜਿਹੜੇ Devender Yadav ਸਾਹਿਬ ਹੈ, ਜੇ ਸੱਚਮੁੱਚ ਉਹਨਾਂ ਨੇ ਅਸਲੀਅਤ ਜਾਣਨੀ ਹੈ ਤਾਂ ਜਿਹੜੇ ਬੰਦੇ ਖਿਲਾਫ ਬੋਲਦੇ ਆ ਉਹਨਾਂ ਤੋਂ ਵੀ ਸੁਣੋ। ਉਹ ਵੀ ਕਹਿੰਦੇ ਮੈਂ ਵੀ ਕਾਂਗਰਸ ਦਾ ਵਰਕਰ ਹਾਂ, ਅਸੀਂ ਵੀ ਝੰਡਾ ਚੁੱਕੀ ਫਿਰਦੇ ਆ। ਉਹਨਾਂ ਨੇ ਤਾਂ Raja Warring ਤੇ ਵੀ ਇਲਜ਼ਾਮ ਲਾਤੇ ਵੀ ਉਹ ਖਿਲਾਫ ਨਾ ਬੋਲੀ। ਦੇਖੀ ਫਿਰ Raja Warring ਵਾਸਤੇ ਸਾਰੇ ਇੱਕੋ ਨੇ ਚਾਹੀਦੇ ਆ, ਪੱਖਪਾਤ ਨਹੀਂ। ਕਈ ਵਾਰ ਬੰਦਾ ਵੈਸੇ ਵੀ ਕਹਿੰਦਾ ਓਏ ਖਿਲਾਫ ਨਾ ਬੋਲੀ ਤੂੰ, ਦੇਖ ਲੈ ਫਿਰ। ਇਹਨੂੰ ਦੋਏ ਤਰੀਕੇ ਨੇ, ਇਹਨੂੰ ਧਮਕੀ ਦੇ ਤੌਰ ਤੇ ਵੀ ਦੇਖ ਲਓ ਤੇ Raja Warring ਕਹੂਗਾ ਯਾਰ ਮੈਂ ਤਾਂ ਉਹੀ ਹਾਸੇ 'ਚ ਹੀ ਕਹੀ ਸੀ ਗੱਲ।
ਜੀ
ਦੋਨੇ ਕੋਣਾਂ ਤੋਂ ਦੇਖਿਆ ਜਾ ਸਕਦਾ।
ਜੀ ਸੋ ਢਿੱਲੋਂ ਸਾਹਿਬ, ਜਿਵੇਂ ਤੁਸੀਂ ਖਬਰ ਦੇ ਵਿੱਚ ਚਰਚਾ ਕੀਤੀ ਹੈ, ਕੱਲ੍ਹ ਇਕੱਠ ਨੂੰ ਲੈ ਕੇ ਸੰਗਰੂਰ ਦੇ ਵਿੱਚ, ਉੱਥੇ ਹੀ Bhaana Sidhu ਦੇ ਹੱਕ ਦੇ ਵਿੱਚ ਉਹਦੀ ਰਿਹਾਈ ਲਈ ਇੱਕ ਫਰਵਰੀ ਨੂੰ ਜਿਹੜਾ ਕਹਿੰਦੇ ਧੂਰੀ ਫਾਟਕ ਆ, ਉੱਥੇ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਜੀ।
ਬਿਲਕੁਲ, ਧੂਰੀ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਅਮਨਦੀਪ ਸਿੰਘ ਅਮਨਾ ਕੋਟਦੁੰਨਾ, ਪਰਮਿੰਦਰ ਸਿੰਘ ਝੋਟਾ ਮਾਨਸਾ ਵਾਲੇ, ਗੋਬਿੰਦ ਸਿੰਘ ਸੰਧੂ, ਉਹ ਕਹਿੰਦੇ ਨੌਜਵਾਨਾਂ ਨੂੰ ਜੇਲ੍ਹ ਤੋਂ ਭਾ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ ਧੂਰੀ ਵਿਖੇ ਦੋਲਾ ਫਾਟਕ ਹੈ, ਉੱਥੇ ਕੋਈ ਰੋਸ ਧਰਨਾ ਸ਼ੁਰੂ ਕਰਾਂਗੇ।
ਮੈਨੂੰ ਇੰਜ ਲੱਗਦਾ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਨਾਗ ਛੇੜ ਲਿਆ ਕਾਲਾ, ਮੰਤਰ ਯਾਦ ਨਹੀਂ। ਹਾਲਾਂਕਿ ਇਹ ਟੋਟਕੇ ਸਾਡੇ ਮੁੱਖ ਮੰਤਰੀ Bhagwant Mann ਕੋਲੇ ਬਹੁਤ ਜ਼ਿਆਦਾ ਨੇ, ਉਹ ਇੱਕ ਕਲਾਕਾਰ ਨੇ, ਉਹਨਾਂ ਦੀ ਯਾਦ ਸ਼ਕਤੀ ਵੀ ਬਹੁਤ ਹੈ। ਪਰ ਆਮ ਚਰਚਾ ਇਹ ਚੱਲ ਪਈ ਹੈ ਕਿ ਮਾਨ ਸਾਹਿਬ, ਜਾਂ ਤਾਂ ਤੁਹਾਡੇ ਕੋਲੇ ਸਹੀ ਤਸਵੀਰ ਆ ਨਹੀਂ ਰਹੀ ਜਾਂ ਤੁਹਾਡੇ ਸਲਾਹਕਾਰਾਂ ਦੀ ਫੌਜ 'ਚ ਕਿਤੇ ਨਾ ਕਿਤੇ ਕੋਈ ਕਮੀ ਹੈ। ਮੈਂ ਸਿਰਫ ਬੇਨਤੀ ਕਰਦਾ, ਤੁਹਾਡੇ ਤੋਂ ਲੋਕਾਂ ਨੂੰ ਆਸਾਂ ਬਹੁਤ ਜ਼ਿਆਦਾ ਨੇ, ਪਰ ਗੱਲ ਕਿੱਧਰ ਨੂੰ ਚਲੀ ਗਈ, ਦੂਰੀਆਂ ਵਾਲੇ ਪਾਸੇ ਨੂੰ ਤੁਰ ਪਈ। ਜੇ ਇਸੇ ਤਰ੍ਹਾਂ ਦਾ ਰੋਸ ਲੋਕਾਂ 'ਚ ਰਿਹਾ ਤੇ ਦੋ ਹਜ਼ਾਰ ਚੌਵੀ ਦਾ ਨਤੀਜਾ ਤੁਸੀਂ ਅੱਜ ਹੀ ਲਿਖਿਆ ਪੜ੍ਹ ਲਓ ਜੀ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਚੰਡੀਗੜ੍ਹ ਨਗਰ ਨਿਗਮ ਦੀ ਚੋਣਾਂ ਲੈ ਕੇ, ਜਿੱਥੇ ਬੀਜੇਪੀ ਦਾ ਮੇਅਰ ਬਣ ਗਿਆ ਤੇ ਦੂਜੇ ਪਾਸੇ ਜੋ ਆਮ ਆਦਮੀ ਪਾਰਟੀ ਹੈ, ਕਾਂਗਰਸ, ਉਹਨਾਂ ਵੱਲੋਂ ਕੋਈ ਸਵਾਲ ਖੜੇ ਕੀਤੇ ਜਾ ਰਹੇ ਨੇ। ਬੀਜੇਪੀ ਦੇ ਉੱਤੇ ਕਿਹਾ ਜਾ ਰਿਹਾ ਵੀ ਲੋਕਤੰਤਰ ਦਾ ਇਹਨਾਂ ਨੇ ਘਾਣ ਕੀਤਾ ਜੀ।
ਦੇਖੋ, ਜਿਹੜਾ ਉੱਥੇ ਅੰਕੜੇ ਦੇ ਮੁਤਾਬਕ ਦੇਖਿਆ ਜਾਵੇ, ਇਹ ਕਿਸੇ ਦੇ ਵੀ ਗੱਲ ਗੱਲ ਚੋਂ ਥੱਲੇ ਨਹੀਂ ਉਤਰਦੀ। ਪਹਿਲਾਂ ਤਾਂ ਇਹ ਸ਼੍ਰੀਮਾਨ ਜੀ ਬਿਮਾਰ ਹੋ ਗਏ ਇੱਕੀ ਤਰੀਕ ਨੂੰ ਕਿ ਅਠਾਰਾਂ ਸੀ, ਬੰਦੇ ਹਾਈ ਕੋਰਟ ਚਲੇ ਗਏ, ਕਹਿੰਦੇ ਛੇ ਫਰਵਰੀ ਨੂੰ ਕਰਾਵਾਂਗੇ। ਛੱਬੀ ਜਨਵਰੀ ਦਾ ਬਹਾਨਾ ਲਾ ਲਿਆ ਤੇ ਹਾਈ ਕੋਰਟ ਕਹਿੰਦੀ ਪਹਿਲਾਂ ਕਰਾਓ। ਪੱਚੀ ਜਨਵਰੀ ਨੂੰ ਹਾਈ ਕੋਰਟ ਨੇ ਆਦੇਸ਼ ਦਿੱਤਾ ਕਿ ਤੀਹ ਜਨਵਰੀ ਨੂੰ ਕਰਾਇਓ। ਭਾਰਤੀ ਜਨਤਾ ਪਾਰਟੀ ਦੇ ਕੁਝ ਆਗੂ ਪਹਿਲੇ ਹੀ ਕਹਿੰਦੇ ਸੀ ਕਿ ਜਿਹੜਾ ਮਰਜ਼ੀ ਹੋ ਜੇ, ਮੇਅਰ ਤਾਂ ਸਾਡਾ ਬਣਨਾ। ਤੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਵੇਲੇ ਇਹ ਵਿਰੋਧੀ ਬਾਈਕਾਟ ਕਰਕੇ ਉੱਥੇ ਅੱਜ ਇੱਕ ਸਾਂਝੀ ਪ੍ਰੈਸ ਕਾਨਫਰੰਸ ਹੋਈ, ਜਿਹਦੇ ਵਿੱਚ ਸਾਬਕਾ ਕੇਂਦਰੀ ਮੰਤਰੀ ਪਵਨ ਬੰਸਲ, ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਰਾਘਵ ਚੱਢਾ ਤੇ ਜਰਨੈਲ ਸਿੰਘ, ਸਾਂਝੇ ਤੌਰ ਤੇ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਆਮ ਲੋਕਾਂ ਦੇ ਇੱਕ ਲੇਮੈਨ ਹੁੰਦਾ ਜਿਹੜਾ ਵੋਟ ਮੰਨ ਲੈ ਵੀ ਇੱਕ ਅੱਧੀ ਵੋਟ ਪਾਸੇ ਆਸੇ ਹੋ ਜੇ ਤਾਂ ਇੱਕ ਵੱਖਰੀ ਗੱਲ ਹੈ, ਅੱਠ ਵੋਟਾਂ ਵੀਹਾਂ ਚੋਂ ਰੱਦ। ਇਹ ਸ਼ਰੇਆਮ ਪਤਾ ਲੱਗਦਾ ਕਿ ਲੋਕਤੰਤਰ ਨਹੀਂ, ਇਹ ਡੰਡਾ ਤੰਤਰ ਹੈ। ਤੇ ਉਹ ਸ਼੍ਰੀਮਾਨ ਜੀ ਜਿਹੜੇ ਪ੍ਰੈਜ਼ਾਈਡਿੰਗ ਅਫਸਰ ਸੀ ਮਿਸਟਰ ਮਸੀਹ, ਉਹ ਸਰਕਾਰ ਦੇ ਵੱਲ ਘਿਰਦੇ ਨਜ਼ਰ ਆਏ, ਝੁਕਦੇ ਨਜ਼ਰ ਆਏ। ਉਧਰ ਜਿਹੜਾ ਰਾਘਵ ਚੱਢਾ ਤੇ ਇਸੇ ਤਰ੍ਹਾਂ ਬਾਂਸਲ ਸਾਹਿਬ, ਉਹ ਕਹਿੰਦੇ ਕਿ ਅੱਜ ਲੋਕਤੰਤਰ ਨਹੀਂ, ਲੋਕਤੰਤਰ ਨਹੀਂ, ਇਹ ਤਾਂ ਡੰਡਾ ਤੰਤਰ ਦਾ ਕੰਮ ਕੀਤਾ ਹੈ ਤੇ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਫਿਰ ਸਿਖਾ ਦਿਓ ਸਬਕ ਇਹਨਾਂ ਨੂੰ। ਟੂ ਮੱਚ ਹੋ ਗਿਆ। Excess of everything is bad, ਅੰਗਰੇਜ਼ੀ ਦੀ ਕਹਾਵਤ ਹੈ। ਸੋ ਭਾਜਪਾ ਉਮੀਦਵਾਰ ਨੂੰ ਐਲਾਨ ਤਾਂ ਉਹ ਕਹਿੰਦੇ ਕਿ ਨਾ ਤਾਂ ਸਾਨੂੰ ਬੈਲਟ ਪੇਪਰ ਦਿਖਾਏ, ਲੋਕ ਸਭਾ ਚੋਣਾਂ ਹੋਣ, ਵਿਧਾਨ ਸਭਾ ਚੋਣਾਂ ਹੋਣ, ਉਹਨਾਂ ਦੀ ਕਾਊਂਟਿੰਗ ਵੇਲੇ, ਗਿਣਤੀ ਵੇਲੇ ਸਾਰੀਆਂ ਧਿਰਾਂ ਦਾ ਏਜੰਟ ਉੱਥੇ ਬੈਠਾ ਹੁੰਦਾ। ਉਹ ਕਹਿੰਦੇ ਜਿਸ ਤਰ੍ਹਾਂ ਅਸੰਵਿਧਾਨਕ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਭਾਜਪਾ ਨੇ ਜੋ ਕੀਤਾ ਸਿੱਧਾ ਸਿੱਧਾ ਲੋਕਾਂ ਦੇ ਨਾਲ ਧਰੋਹ ਹੈ। ਲੋਕਾਂ ਨੇ ਦੂਜੇ ਵੱਧ ਚੁਣਤੇ, ਲੋਕ ਭਾਵਨਾਵਾਂ ਦੇ ਨਾਲ ਇੱਕ ਵੱਡਾ ਧਰੋਹ ਹੈ। ਸੋ ਲੋਕਤੰਤਰ ਤੋਂ ਵਿਸ਼ਵਾਸ ਉੱਠ ਜਾਵੇਗਾ। ਇਹਨਾਂ ਸਾਰਿਆਂ ਨੇ ਕਿਹਾ ਕਿ ਅਸੀਂ ਹਾਈ ਕੋਰਟ ਵੀ ਜਾ ਰਹੇ ਹਾਂ, ਅਸੀਂ ਕਿਉਂਕਿ ਸਾਡੇ ਕੋਲੇ ਗਿਣਤੀ ਦੇ ਵਿੱਚ ਵੱਧ ਹੈ, ਅਸੀਂ ਹਾਈ ਕੋਰਟ ਨੂੰ ਬੇਨਤੀ ਕਰਾਂਗੇ ਕਿ ਮਾਨਯੋਗ ਕਿਸੇ ਜੱਜ ਸਾਹਿਬ ਦੀ ਡਿਊਟੀ ਲਾ ਦਿਓ ਜਿਹਦੀ ਅਗਵਾਈ ਵਿੱਚ ਚੋਣ ਕਰਾਈ ਜਾਵੇ। ਜੇ ਕੱਲ੍ਹ ਨੂੰ ਉਹ ਵੀਹ ਦੇ ਵੀਹ ਜਾ ਕੇ ਹਾਈ ਕੋਰਟ ਦੇ ਵਿੱਚ ਖੜ ਜਾਣ ਕਿ ਅਸੀਂ ਆਹ ਖੜਿਆ ਜੀ, ਕਰਾਓ ਫਲੋਰ ਟੈਸਟ, ਤਾਂ ਇਹ ਖੜਨਾ ਨਹੀਂ। ਕਈ ਵਾਰ ਕੁਝ ਲੋਕ ਇਹੋ ਜਿਹੇ ਹੁੰਦੇ ਆ ਅਫਸਰਾਂ ਦੇ ਵਿੱਚ ਜਿਨ੍ਹਾਂ ਦਾ ਰੰਗ ਬਹੁਤ ਉਸ ਪਾਰਟੀ ਵਰਗਾ, ਅੱਜ ਉਹ ਕਹਿੰਦੇ ਆ, ਦੂਜੇ ਦੋਸ਼ ਲਾਉਂਦੇ ਆ ਕਿ ਅਧਿਕਾਰੀਆਂ ਦਾ ਵੀ ਭਗਵਾਂਕਰਨ ਹੋ ਗਿਆ, ਕਦੇ ਦੂਜਿਆਂ ਦੇ ਲਾ ਦਿੰਦੇ ਆ। ਸੋ ਚੰਡੀਗੜ੍ਹ ਦੇ ਵਿੱਚ ਜਿਹੜੀ ਮੇਅਰ ਦੀ ਚੋਣ ਹੋਈ ਹੈ, ਉਹਦੇ ਵਿੱਚ ਸ਼ਰੇਆਮ ਧੱਕਾ ਵਿਰੋਧੀ ਧਿਰ ਕਹਿ ਰਹੇ ਨੇ ਤੇ ਦਿਸ ਵੀ ਰਿਹਾ ਹੈ। ਔਰ ਇਹਦੇ ਵਿੱਚ ਅੱਗੇ ਕੀ ਫੈਸਲਾ ਹੁੰਦਾ ਹੈ, ਰਾਘਵ ਚੱਢੇ ਨੇ ਇੱਥੋਂ ਤੱਕ ਕਿਹਾ ਕਿ ਦੋਹੇ ਪਾਰਟੀਆਂ ਦੇ ਆਗੂ ਮਿਲ ਕੇ ਬੈਠਣਗੇ ਤੇ ਜਿਹੜਾ ਫੈਸਲਾ ਕਰਨਗੇ ਉਹਦੇ ਮੁਤਾਬਕ ਅਗਲਾ ਕਦਮ ਚੁੱਕਿਆ ਜਾਵੇਗਾ।
ਜੀ।
ਇਹਦੇ ਨਾਲ ਨਾਲ ਅਮਰਿੰਦਰ ਸਿੰਘ Raja Warring ਨੇ ਕਿਹਾ ਮਾਸਪੇਸ਼ੀ ਸ਼ਕਤੀ, ਏਜੰਸੀਆਂ, ਪੈਸੇ ਦਾ ਦਬਾਅ, ਅਫਸਰਾਂ ਦੀ ਦੁਰਵਰਤੋਂ। ਕਹਿੰਦੇ ਅਟੈਚ ਕੀਤੀ ਗਈ ਵੀਡੀਓ ਇੱਕ ਸੀਨੀਅਰ ਨੌਕਰਸ਼ਾਹ ਨੂੰ ਵੋਟਾਂ 'ਚ ਹੇਰਾਫੇਰੀ ਕਰਦੇ ਹੋਏ ਸਾਫ਼ ਦਿਖਾਈ ਦੇ ਰਿਹਾ ਹੈ।
ਰਾਜਨੀਤਿਕ ਵਰਗ ਲਈ ਨਹੀਂ ਹੈ, ਹਰ ਮਾਂ-ਬਾਪ ਲਈ, ਹਰ ਵਿਦਿਆਰਥੀ ਲਈ, ਹਰ ਨਾਗਰਿਕ ਲਈ ਹੋਣੀ ਚਾਹੀਦੀ ਹੈ। ਅਸੀਂ ਬੱਚਿਆਂ ਲਈ ਅਜਿਹਾ ਭਵਿੱਖ ਚਾਹੁੰਦੇ ਆ ਕਿ ਤਾਨਾਸ਼ਾਹ ਚਾਹੁੰਦੇ ਨਹੀਂ ਚਾਹੁੰਦੇ। ਤੇ ਉਧਰੋਂ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਚੰਡੀਗੜ੍ਹ ਮੇਅਰ ਦੀ ਚੋਣ ਵਿੱਚ ਜਿਸ ਤਰ੍ਹਾਂ ਦੀ ਬੇਈਮਾਨੀ ਹੋਈ ਹੈ ਇਹ ਬਹੁਤ ਚਿੰਤਾਜਨਕ ਹੈ ਔਰ ਗਿਰਾਵਟ ਆਈ ਹੈ, ਇਹ ਲੋਕ ਇਸ ਹੱਦ ਤੱਕ ਗਿਰ ਗਏ। ਮੈਂ ਸਮਝਦਾ ਕਿ ਇਹ ਲੋਕਤੰਤਰ ਦੇ ਵਿੱਚ ਬਹੁਤ ਮੰਦਭਾਗਾ, ਮਾੜਾ ਹੈ, ਨਹੀਂ ਹੋਣਾ ਚਾਹੀਦਾ ਸੀ।
ਜੀ। ਸਾਡੇ ਮੰਤਰੀ ਨੇ ਜੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਕਿਹਾ ਗਿਆ ਕਿ ਪੰਜਾਬ ਸਰਕਾਰ ਤਿੰਨ ਫਰਵਰੀ ਨੂੰ ਜਿਹੜੇ ਪ੍ਰਵਾਸੀ ਭਾਰਤੀ ਉਹਨਾਂ ਦੀ ਮਿਲਣੀ ਕਰਵਾਈ ਜਾਏਗੀ ਜੀ।
ਬਿਲਕੁਲ, ਪਠਾਨਕੋਟ ਦਾ ਇਲਾਕਾ ਜੀ ਚਮਰੌਰ, ਜਿਹਨੂੰ ਮਿੰਨੀ ਗੋਆ ਕਿਹਾ ਜਾਂਦਾ ਹੈ, ਉੱਥੇ ਪ੍ਰਵਾਸੀ ਭਾਰਤੀਆਂ ਦੀ ਇੱਕ ਮਿਲਣੀ ਕਰਾਈ ਜਾ ਰਹੀ ਹੈ ਤੇ ਮੁੱਖ ਮੰਤਰੀ ਉਦਘਾਟਨ ਕਰਨਗੇ Bhagwant Mann. ਉਹ ਕਹਿੰਦੇ ਕਿ ਇੱਥੇ ਐਨ ਆਰ ਆਈ ਜਿਹੜੀ ਮਿਲਣੀ ਹੈ ਰਾਵੀ ਦਰਿਆ ਦੇ ਕੰਢੇ ਤੇ ਰਮਣੀਕ ਮਾਹੌਲ, ਪ੍ਰਵਾਸੀ ਭਾਰਤੀਆਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਦੇ ਮਸਲੇ ਹੱਲ ਹੋਣਗੇ। ਉਹ ਕਹਿੰਦੇ ਪੰਜਾਬ ਦੇ ਕੁਦਰਤੀ ਸੁਹੱਪਣ ਦਾ ਆਉਣ ਵਾਲੇ ਲੋਕ ਨਜ਼ਾਰਾ ਵੀ ਮਾਣਨਗੇ। ਨਜ਼ਾਰਾ ਤੁਸੀਂ ਬਾਅਦ ਚ ਮੰਨ ਲਿਓ, ਪ੍ਰਵਾਸੀ ਮਜ਼ਦੂਰਾਂ ਦੀਆਂ ਸੌਰੀ ਪ੍ਰਵਾਸੀ ਭਾਰਤੀਆਂ ਦੀਆਂ ਸਮੱਸਿਆਵਾਂ ਬਹੁਤ ਨੇ, ਉਹਨਾਂ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ, ਹੋਰ ਬਹੁਤ ਕੁਝ ਵਾਪਰ ਰਿਹਾ। ਤੁਸੀਂ ਕਿਰਪਾ ਕਰਕੇ ਉਹਨਾਂ ਦੇ ਨਾਲ ਅਜਿਹਾ ਕੰਮ, ਉਹਨਾਂ ਦੀਆਂ ਸਮੱਸਿਆਵਾਂ ਨੂੰ ਪਹਿਲ ਦਿਓ। ਖੁਦ ਕੁਲਦੀਪ ਧਾਲੀਵਾਲ ਇੱਕ ਪ੍ਰਵਾਸੀ ਭਾਰਤੀ ਨੇ, ਉਹਨਾਂ ਨੂੰ ਇਹਨਾਂ ਦੀਆਂ ਮੁਸ਼ਕਲਾਂ ਜ਼ਿਆਦਾ ਪਤਾ। ਗੱਲਾਂ ਨਾਲ ਨਾ ਸਾਰਿਓ, ਕੁਝ ਕਰਕੇ ਦਿਖਾਇਓ ਤਾਂ ਜੋ ਉਹਨਾਂ ਦੇ ਸਮੱਸਿਆਵਾਂ, ਉਹਨਾਂ ਦੇ ਮਸਲੇ ਤੁਰੰਤ ਨਿਪਟਾਏ ਜਾ ਸਕਣ।
ਜੀ। ਸਤਨਾਮ ਸਿੰਘ ਸੰਧੂ ਨੂੰ ਰਾਜ ਸਭਾ ਦਾ ਮੈਂਬਰ ਚੁਣੇ ਜਾਣ ਤੇ ਖੁਸ਼ੀ ਦੀ ਲਹਿਰ ਹੈ ਜੀ।
ਮਖੂ ਦੇ ਰਹਿਣ ਵਾਲੇ ਨੇ ਸਰਦਾਰ ਸਤਨਾਮ ਸਿੰਘ ਸੰਧੂ ਤੇ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ, ਉੱਥੋਂ ਦੇ ਚਾਂਸਲਰ ਹੈ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਉਹਨਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਹੈ। ਕਹਿੰਦੇ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਸਤਨਾਮ ਸਿੰਘ ਸੰਧੂ ਇੱਕ ਵੱਡੀ ਸ਼ਖਸੀਅਤ ਨੇ। ਉਹਨਾਂ ਦੇ ਭਰਾ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਨੇ ਫਰਮਾਨ ਸਿੰਘ ਸੰਧੂ, ਉਹਨਾਂ ਨੂੰ ਲੋਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ।
ਸੋ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਕਿਸੇ ਵਿਅਕਤੀ ਦਾ ਨਾਂ ਨਾਮਜ਼ਦ ਕਰਵਾਉਣਾ ਇੱਕ ਵੱਡੀ ਗੱਲ ਹੈ। ਸੋ ਸਤਨਾਮ ਸਿੰਘ ਸੰਧੂ ਤੇ ਉਹਨਾਂ ਦੇ ਸਮੂਹ ਪਰਿਵਾਰ, ਉਹਨਾਂ ਦੇ ਅਦਾਰਿਆਂ ਨੂੰ ਆਪਾਂ ਵੀ ਆਪਣੇ ਮੰਚ ਵੱਲੋਂ ਮਤਲਬ ਵਧਾਈ ਦਿੰਦੇ ਹਾਂ, ਕਿਉਂਕਿ ਉਹ ਰਾਜ ਸਭਾ ਦੇ ਇੱਕ ਪੜ੍ਹੀ ਲਿਖੀ ਸ਼ਖਸੀਅਤ ਜਦੋਂ ਰਾਜ ਸਭਾ 'ਚ ਜਾਏਗੀ, ਅਸੀਂ ਆਸ ਰੱਖਦੇ ਹਾਂ ਕਿ ਪੰਜਾਬ ਦੇ ਮਸਲਿਆਂ ਨੂੰ ਉਹ ਜ਼ੋਰਦਾਰ ਤਰੀਕੇ ਨਾਲ ਉਠਾਇਆ ਕਰਨਗੇ।
ਜੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਗਈ ਹੈ ਜੀ।
ਉਹਨਾਂ ਦੇ ਨਾਲ ਜਿਹੜਾ ਵਿਦੇਸ਼ ਮੰਤਰੀ ਸੀ ਮਹਿਮੂਦ ਕੁਰੈਸ਼ੀ, ਸ਼ਾਹ ਮਹਿਮੂਦ ਕੁਰੈਸ਼ੀ, ਤੇ ਇਹ ਇਮਰਾਨ ਖਾਨ ਸਾਹਿਬ ਨੂੰ, ਇਹਨਾਂ ਦੋਨਾਂ ਨੂੰ ਦਸ ਦਸ ਸਾਲ ਦੀ ਸਜ਼ਾ ਰਾਵਲਪਿੰਡੀ ਦੀ ਅਦਿਆਲਾ ਜੇਲ੍ਹ 'ਚ ਚੱਲ ਰਹੇ ਕੇਸ ਦੀ ਸੁਣਵਾਈ ਵਿਸ਼ੇਸ਼ ਅਦਾਲਤ ਦੇ ਜੱਜ ਅਬਦੁਲ ਹਸਨਤ ਜੁਲਕਾ ਜੈਨ ਨੇ ਸੁਣਾਈ ਹੈ। ਸੋ ਜੁਲਕਾ ਨੈਨ, ਇਹ ਕੇਸ ਕਾਫੀ ਪੁਰਾਣਾ ਇਮਰਾਨ ਖਾਨ ਹੋਣਾ ਤੇ ਚੱਲ ਰਿਹਾ ਸੀਗਾ, ਸੇ ਦਸ ਦਸ ਸਾਲ ਦੀ ਉਹਨਾਂ ਨੂੰ ਹੁਣ ਸਜ਼ਾ ਸੁਣਾ ਦਿੱਤੀ ਗਈ ਹੈ। ਇਸ ਤੋਂ ਬਾਅਦ ਉਹ ਹਾਈ ਕੋਰਟ ਜਾਂਦੇ ਆ ਜਾਂ ਇਸ ਤੋਂ ਉਤਲੀ ਅਦਾਲਤ 'ਚ ਜਾਂਦੇ ਆ, ਉਹਨਾਂ ਵਾਸਤੇ ਥਾਂ ਖੁੱਲ੍ਹਾ ਹੈ ਹਾਲ ਦੀ ਘੜੀ, ਕਿਉਂਕਿ ਉੱਥੇ ਚੋਣਾਂ ਹੋ ਰਹੀਆਂ ਨੇ। ਚੋਣਾਂ ਤੋਂ ਪਹਿਲਾਂ ਇਮਰਾਨ ਖਾਨ ਨੂੰ ਸਜ਼ਾ ਸੁਣਾ ਦੇਣਾ, ਇਹਦੇ ਬਾਵਜੂਦ ਵੀ ਜਿੰਨੀਆਂ ਪਾਰਟੀਆਂ ਉੱਥੇ ਲੜ ਰਹੀਆਂ, ਅਜੇ ਵੀ ਇਹਦੀ ਇਮਰਾਨ ਖਾਨ ਦੀ ਜਿਹੜੀ ਪਾਰਟੀ ਹੈ ਤਹਿਰੀਕੇ ਪਾਕਿਸਤਾਨ, ਉਹ ਦੂਜਿਆਂ ਦੇ ਮੁਕਾਬਲੇ ਕਾਫੀ ਲੋਕ ਹਰਮਨ ਪਿਆਰਤਾ ਦੇ ਵਿੱਚ ਨਜ਼ਰ ਆ ਰਹੀ ਹੈ।
ਜੀ। ਸੋ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਕੇਸਾਂ ਦੇ ਵਿੱਚ ਜਿਹੜੇ ਮੁਕੱਦਮੇਦਾਰਾਂ ਨੇ ਉਹਨਾਂ ਦੀ ਜਾਤ ਤੇ ਧਰਮ ਦਾ ਰਿਵਾਜ ਜਿਹੜਾ ਜਨਤਕ ਕਰਨਾ ਬੰਦ ਕਰੋ ਜੀ।
ਜਦੋਂ ਅਸੀਂ ਲਿਖਦੇ ਆ, ਦੇਖਦੇ ਹਾਂ ਕੋਈ ਕੇਸ ਹੋ ਜਾਂਦਾ ਹੈ, ਮੁਕੱਦਮਾ ਹੁੰਦਾ ਹੈ, ਆਈਓ ਪਹਿਲਾਂ ਪੁੱਛਦਾ ਫਲਾਨਾ ਸਿਉਂ ਪੁੱਤਰ ਫਲਾਨਾ ਸਿਉਂ ਕੌਮ ਫਲਾਨੀ। ਇੱਕ ਪਾਸੇ ਅਸੀਂ ਜਾਤ ਪਾਤ ਤੋਂ ਉੱਪਰ ਹੈ, ਬਿਨਾਂ ਜਾਤ ਪਾਤ ਤੋਂ ਹੈ, ਤਾਂ ਮਾਨਯੋਗ ਜੱਜ ਨੇ ਜਸਟਿਸ ਹਿਮਾ ਕੋਹਲੀ ਅਤੇ ਜਸਟਿਸ ਅਹਿਸਾਨੁদ্দিਨ, ਇਹਨਾਂ ਦਾ ਡਬਲ ਬੈਂਚ ਸੀ, ਦੇਖਦੇ ਹੋ ਤੇ ਨਾਲ ਲਿਖਿਆ ਜਾਂਦਾ ਕਲੌਮ ਫਲਾਨੀ। ਸੋ ਮਾਨਯੋਗ ਅਦਾਲਤ ਨੇ ਆਪਣੇ ਆਦੇਸ਼ ਦੇ ਵਿੱਚ ਕਿਹਾ, ਭਾਵੇਂ ਕੋਈ ਧਰਮ ਹੈ ਜਾਂ ਜਾਤ ਆ, ਉਹ ਲਿਖਣੀ ਬੰਦ ਕਰੋ। ਵੈਸੇ ਤਾਂ ਇਹ ਹੌਲੀ ਹੌਲੀ ਹੋ ਚੁੱਕਿਆ ਹੈ। ਉਹ ਕਹਿੰਦੇ ਕਿਸੇ ਵੀ ਪਟੀਸ਼ਨ 'ਚ ਧਿਰਾਂ ਦੇ ਮੋਮੋ 'ਚ ਸ਼ਿਕਾਇਤਾਂ ਦੀ ਜਾਤ ਜਾਂ ਧਰਮ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ।
ਸਿਰਫ ਉਹਦੀ ਪਹਿਚਾਨ ਉਹਦੇ ਤੱਕ ਸੀਮਿਤ ਰੱਖੋ। ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਨੇ ਡਬਲ ਬੈਂਚ ਜਸਟਿਸ ਹੇਮਾ ਕੋਹਲੀ ਤੇ ਜਸਟਿਸ ਅਹਿਸਾਨੂਦੀਨ, ਇਹਨਾਂ ਨੇ ਚੰਗਾ ਫੈਸਲਾ ਕੀਤਾ ਹੈ। ਇਹਦੇ ਨਾਲ ਅਸਰ ਪਵੇਗਾ, ਚੰਗਾ ਅਸਰ ਜਾਵੇਗਾ। ਨਹੀਂ ਲੋਕਾਂ ਨੂੰ ਜਾਣਬੁੱਝ ਕੇ ਜਾਤ ਪਾਤ ਦੇ ਨਾਂ ਤੇ ਵਿਚਾਰਿਆ ਜਾਂਦਾ ਸੀ, ਪੁਕਾਰਿਆ ਜਾਂਦਾ ਸੀ। ਇੱਕ ਚੰਗਾ ਕਦਮ ਮਾਨਯੋਗ, ਇਹ ਫੈਸਲਾ ਸਲਾਹੁਣਯੋਗ ਫੈਸਲਾ ਮਾਨਯੋਗ ਸੁਪਰੀਮ ਕੋਰਟ ਦਾ। ਜੀ
ਜੀ। ਸੋ ਦੂਜੇ ਪਾਸੇ ਚਾਈਨਾ ਡੋਰ ਦੇ ਉੱਤੇ ਪਾਬੰਦੀ ਲੱਗੀ ਹੋਈ ਹੈ। ਪਾਬੰਦੀ ਲੱਗਣ ਦੇ ਬਾਵਜੂਦ ਵੀ ਇਹਦੀ ਵਿਕਰੀ ਧੜ ਧੜ ਹੋ ਰਹੀ ਹੈ, ਜੋ ਕਿ ਤੁਹਾਨੂੰ ਪਤਾ ਹੀ ਹੈ ਬੜੀ ਜਾਨਲੇਵਾ ਡੋਰ ਹੈ ਜੀ।
ਬਸੰਤ ਪੰਚਮੀ ਦਾ ਤਿਉਹਾਰ ਬਹੁਤ ਨੇੜੇ ਆ ਰਿਹਾ। ਆਮ ਤੌਰ ਤੇ ਕਿਹਾ ਜਾਂਦਾ ਸੀ ਆਈ ਬਸੰਤ ਪਾਲਾ ਉਡੰਤ। ਬਸੰਤ ਪੰਚਮੀ ਦੇ ਉੱਤੇ ਪਤੰਗਬਾਜ਼ੀ ਹੁੰਦੀ ਹੈ ਤੇ ਚਾਈਨਾ ਡੋਰ। ਡੀਸੀ ਦਫ਼ਤਰਾਂ ਵੱਲੋਂ ਹਰ ਸਾਲ ਇੱਕ ਬੁੱਤਾ ਸਾਰ ਦਿੱਤਾ ਜਾਂਦਾ ਹੈ। ਉਹ ਕੀ ਹੈ? ਤੁਸੀਂ ਚਾਈਨਾ ਡੋਰ ਰੱਖਣ ਤੇ ਪਾਬੰਦੀ ਹੈ। ਮੈਂ ਕਈ ਥਾਵਾਂ ਤੇ ਦੇਖਿਆ ਥਾਣਿਆਂ ਦੇ ਪਿਛਲੇ ਪਾਸੇ ਵੀ ਕੀ ਜਾਂਦੀ ਹੈ। ਪਾਬੰਦੀ ਹੈ, ਜੇ ਪਾਬੰਦੀ ਹੈ ਵਿਕ ਕਿਉਂ ਰਹੀ ਹੈ? ਇੱਛਾ ਸ਼ਕਤੀ ਦੀ ਘਾਟ ਹੈ। ਅਸੀਂ ਬਹੁਤ ਸ਼ਹਿਰਾਂ ਦੇ ਵਿੱਚ ਦੇਖਿਆ ਜਿੱਥੇ ਨੁਕਸਾਨ ਹੁੰਦੇ ਨੇ। ਇਹ ਡੋਰ ਤੁਹਾਡੇ ਗਲ 'ਚ ਪੈ ਜਾਵੇ ਤੁਹਾਨੂੰ ਨੁਕਸਾਨ ਕਰ ਸਕਦੀ ਹੈ, ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ। ਕਈ ਥਾਵਾਂ ਦੇ ਉੱਤੇ ਪਾਬੰਦੀ ਦੇ ਬਾਵਜੂਦ ਧੜੱਲੇ ਨਾਲ ਵਿਕ ਰਹੀ ਹੈ ਤੇ ਵਿਕਦੀ ਕਿਉਂ ਹੈ? ਕਦੇ ਕਿਸੇ ਡਿਪਟੀ ਕਮਿਸ਼ਨਰ ਨੇ ਜਾ ਕੇ ਦੱਸਿਆ ਕਿ ਮੈਂ ਇੱਕ ਪ੍ਰੈਸ ਨੋਟ 'ਚ ਕੱਢਿਆ ਸੀ, ਇੱਕ ਆਦੇਸ਼ ਜਾਰੀ ਕੀਤਾ ਸੀ, ਇਹਦੇ ਤੇ ਪਾਬੰਦੀ ਹੈ, ਤਾਂ ਪਰ ਪਾਬੰਦੀ ਦੇ ਬਾਵਜੂਦ ਹੁੰਦਾ ਕੀ ਹੈ? ਤੁਸੀਂ ਇੱਕ ਦੁਕਾਨਦਾਰ ਨੂੰ ਲੈ ਕੇ ਜਾਓ, ਪਹਿਲਾਂ ਤਾਂ ਬਾਜ਼ਾਰ ਵਾਲੇ ਇਕੱਠੇ ਹੋ ਕੇ ਤੁਰ ਪੈਣਗੇ। ਇਹ ਬਾਜ਼ਾਰਾਂ ਵਾਲੇ ਮੈਂ ਉਹਨਾਂ ਦੇ ਪਿੱਛੇ ਜਾਂਦੇ ਵੀ ਦੇਖੇ ਆ ਜਿਹੜੇ ਸੜਕ ਤੇ ਕੂੜਾ ਸੁੱਟਦੇ ਆ। ਇੱਕ ਸੌ ਰੁਪਇਆ ਜਾਂ ਦੋ ਸੌ ਰੁਪਇਆ ਉਹਨੂੰ ਨਹੀਂ ਦੇ ਸਕਦੇ ਸਵੀਪਰ ਨੂੰ, ਸੇਵਾਦਾਰ ਨੂੰ, ਧਰਨੇ ਲਾ ਦੇਣਗੇ। ਅਸੀਂ ਇਸ ਪੱਖ ਤੋਂ ਬਿਲਕੁਲ ਵੀ ਨਹੀਂ। ਮੈਂ ਸਮਝਦਾ ਸਾਡੇ ਸਾਰੇ ਸ਼ਹਿਰਾਂ ਨੂੰ ਇੰਦੌਰ ਦਾ ਗੇੜਾ ਦਬਾਉਣਾ ਚਾਹੀਦਾ, ਜਿਹੜਾ ਲੰਬੇ ਸਮੇਂ ਤੋਂ ਪਹਿਲੇ ਨੰਬਰ ਤੇ ਆ ਰਿਹਾ ਸਫਾਈ ਦੇ ਪੱਖ ਤੋਂ। ਅਸੀਂ ਜਿੱਥੇ ਬਹਿੰਦੇ ਹਾਂ ਉੱਥੇ ਗੰਦ ਪਾਉਂਦੇ ਹਾਂ, ਟ੍ਰੈਫਿਕ ਦੇ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹਾਂ। ਤੇ ਆਹ ਦੇਖ ਰਹੇ ਹਾਂ ਕੱਲ੍ਹ ਵੀ ਇੱਕ ਐਕਸੀਡੈਂਟ ਹੋਇਆ, ਕਿੰਨੇ ਕਿੰਨੇ ਐਕਸੀਡੈਂਟ ਇਹ ਧੁੰਦ ਦੇ ਵਿੱਚ ਉਦੋਂ ਵਾਪਰ ਰਹੇ। ਧੁੰਦ ਵਿੱਚ ਵੀ ਲੋਕ ਸੜਕ ਤੇ ਪੁੱਠੇ ਪਾਸੇ ਤੁਰਨੋਂ ਨਹੀਂ ਹਟਦੇ।
ਆ ਤਿੰਨ ਪਹੀਆ ਵਾਹਨ ਨੇ ਬਿਜਲਈ, ਬਿਨਾਂ ਉਸ ਤੋਂ ਜਾਣਗੇ ਲਾਈਟਾਂ ਤੋਂ, ਕੋਈ ਇਹਨਾਂ ਦੇ ਰਿਫਲੈਕਟਰ ਨਹੀਂ, ਕੋਈ ਲਾਈਟ ਨਹੀਂ। ਤੇ ਫਿਰ ਜਦੋਂ ਜਾਨ ਮਾਲ ਦਾ ਨੁਕਸਾਨ ਹੋ ਜਾਂਦਾ ਤੇ ਫਿਰ ਇਹੀ ਲੋਕ ਇੱਕ ਦੂਜੇ ਨੂੰ ਜ਼ਿੰਮੇਵਾਰੀਆਂ, ਦੋਸ਼ ਤੇ ਦੋਸ਼ ਦੱਸਣ ਲੱਗ ਜਾਂਦੇ ਨੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।